ਪਹਿਲੀ ਗੱਲ ਮੈਂ ਦੱਸਦਾ, ਮੈਂ ਬਹੁਤ ਵੱਡਾ ਕੋਈ ਬੁਲਾਰਾ ਨਹੀਂ ਆ। ਦੂਜੀ ਗੱਲ, ਮੈਂ ਕੋਈ ਲੇਖਕ ਨਹੀਂ ਆ, ਤੇ ਬਸ ਗੁਰਦੇਵ ਰੁਪਾਣਾ ਜੀ ਨਾਲ ਤਾਲਮੇਲ ਜ਼ਰੂਰ ਰਿਹਾ ਹੈਗਾ ਔਰ ਪਿੰਡ ਦਾ ਮੈਂ ਹੋਣ ਕਰਕੇ ਕਾਫੀ ਤਾਲਮੇਲ ਰਿਹਾ। ਜਿੰਨਾ ਵੀ ਉਹ ਸਮਾਂ ਇੱਥੇ ਆਉਂਦੇ ਸੀਗੇ ਤਾਂ ਉਦੋਂ ਮਤਲਬ ਮੈਂ ਉਹਨਾਂ ਨੂੰ ਅੰਕਲ ਜੀ ਕਹਿੰਦਾ ਹੁੰਦਾ ਸੀ। ਤਾਂ ਸਭ ਤੋਂ ਪਹਿਲਾਂ ਮੈਨੂੰ ਪਤਾ ਹੀ ਨਹੀਂ ਸੀਗਾ, ਜਦੋਂ ਮੈਂ ਪੜ੍ਹਦਾ ਸੀਗਾ, ਸੱਤਵੀਂ ਅੱਠਵੀਂ 'ਚ ਪੜ੍ਹਦਾ ਹੋਊਗਾ, ਨੌਵੀਂ 'ਚ ਪੜ੍ਹਦਾ ਹੋਊਗਾ, ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਪਿੰਡ ਦਾ ਕੋਈ ਲੇਖਕ ਆ। ਅਸੀਂ ਦੋ ਦੋਸਤ ਆਪਦਾ ਸਕੂਲ ਦਾ ਕੋਈ ਹੋਮਵਰਕ ਵਗੈਰਾ ਮਿਲਿਆ ਹੁੰਦਾ ਜਿਹੜਾ ਛੁੱਟੀਆਂ ਦਾ, ਉਹ ਕਰ ਰਹੇ ਸੀ। ਪੰਜਾਬੀ ਟ੍ਰਿਬਿਊਨ ਉਦੋਂ ਅਖਬਾਰ ਛਪਦਾ ਸੀਗਾ ਵੱਡੇ ਵੱਡੇ ਅੱਖਰਾਂ 'ਚ ਅਤੇ ਪੇਜ ਵੀ ਵੱਡੇ ਹੁੰਦੇ ਸੀਗੇ। ਹੁਣ ਦੀ ਛਪਾਈ ਦਾ ਅਤੇ ਉਦੋਂ ਦੀ ਛਪਾਈ ਦਾ ਬੜਾ ਫਰਕ ਹੈ। ਉਦੋਂ ਸ਼ਾਇਦ ਪੱਚੀ ਤੀਹ ਪੈਸੇ ਦਾ ਅਖਬਾਰ ਹੁੰਦਾ ਹੋਏਗਾ, ਬਹੁਤਾ ਯਾਦ ਨਹੀਂ ਆ। ਤਾਂ ਉਹ ਅਖਬਾਰ ਅਸੀਂ, ਉਹ ਮੇਰੇ ਦੋਸਤ ਨੇ ਲਿਆਂਦਾ ਅਤੇ ਕਹਿੰਦਾ, ਯਾਰ ਆਪਣੇ ਨਾ ਪਿੰਡ ਦਾ ਇੱਕ ਲੇਖਕ ਆ ਅਤੇ ਉਹ ਇੱਥੇ ਤਾਂ ਰਹਿੰਦੇ ਨਹੀਂ ਗੇ, ਅਤੇ ਉਹਨਾਂ ਦਾ ਨਾ ਨਾਵਲ ਲਗਾਤਾਰ ਛਪ ਰਿਹਾ, ਲੜੀਵਾਰ ਨਾਵਲ ਛਪਿਆ ਸੀ ਉਹਨਾਂ ਦਾ, ਆਹੀ ਜਲਦੇਵ, ਪੰਜਾਬੀ ਟ੍ਰਿਬਿਊਨ 'ਚ। ਮੈਂ ਉਦੋਂ ਸ਼ਾਇਦ ਹਾਂ ਅਠੱਤਰ ਉਨਾਸੀ ਦੀ ਗੱਲ ਆ, ਮੈਂ ਉਦੋਂ ਨਾਈਨਥ ਵਿੱਚ ਸੀਗਾ ਅਤੇ ਮੇਰੇ ਵਿੱਚ ਜਗਿਆਸਾ ਉੱਠੀ ਵੀ ਮੈਂ ਸਾਡੇ ਪਿੰਡ ਦਾ ਲੇਖਕ ਆ, ਮਾੜਾ ਮੋਟਾ ਪਤਾ ਤਾਂ ਹੋਣਾ ਚਾਹੀਦਾ। ਵਿਦਿਆਰਥੀ ਜੀਵਨ ਦੇ ਵਿੱਚ ਕੋਈ ਬਾਹਲਾ ਉਹਨਾਂ ਇੰਟਰਸਟ ਵੀ ਨਹੀਂ ਬਣਦਾ ਗਾ, ਚਲੋ ਸਾਹਿਤਕ। ਤਾਂ ਮੇਰੇ ਵਿੱਚ ਜਗਿਆਸਾ ਜਾਗੀ ਵੀ ਪਤਾ ਤਾਂ ਕਰੀਏ। ਹੌਲੀ ਹੌਲੀ ਪਤਾ ਕੀਤਾ, ਮੈਂ ਆਖਿਆ ਵੀ ਗੁਰਦੇਵ ਰੁਪਾਣਾ ਜੀ ਕਿਹੜੇ ਘਰਾਂ ਚੋਂ ਆ? ਕਹਿੰਦੇ ਹਾਂ, ਉਹ ਬਾਰੇ ਦਰਬਾਰੇ ਕਿਆਂ ਚੋਂ ਆ, ਮੈਨੂੰ ਕਿਸੇ ਨੇ ਦੱਸਿਆ। ਤਾਂ ਜਿਵੇਂ ਜਿਵੇਂ ਫਿਰ ਜਦੋਂ ਉਹ ਦਿੱਲੀ ਰਹਿੰਦੇ ਰਹੇ ਆ, ਲੰਮਾ ਸਮਾਂ ਰਹੇ ਆ, ਉੱਥੇ ਸਰਵਿਸ ਕੀਤੀ ਹੈ, ਜਿਵੇਂ ਇਹਨਾਂ ਨੇ ਦੱਸਿਆ ਗੁਰਲਾਲ ਜੀ ਨੇ, ਤਾਂ ਇੱਥੇ ਜਦੋਂ ਵੀ ਆਉਂਦੇ ਸੀਗੇ ਤਾਂ ਉਦੋਂ ਪਤਾ ਲੱਗਦਾ ਸੀ ਵੀ ਹਾਂ, ਉਹ ਤਾਂ ਆ ਕੇ ਚਲੇ ਵੀ ਗਏ। ਫਿਰ ਜਦੋਂ ਇੱਥੇ ਬਾਅਦ ਵਿੱਚ ਸੇਵਾ ਮੁਕਤ ਹੋਣ ਤੋਂ ਬਾਅਦ ਇੱਥੇ ਆਏ ਆ, ਲੰਮਾ ਸਮਾਂ ਰਹੇ ਆ, ਤਾਂ ਉਦੋਂ ਕਾਫੀ ਜਾਣ ਆਉਣ ਦਾ ਮੌਕਾ ਮਿਲਦਾ ਰਿਹਾ। ਇੱਕ ਦੋ ਲੇਖਕਾਂ ਦੇ ਨਾਲ ਵੀ ਮੈਂ ਉਹਨਾਂ ਦੇ ਘਰ ਜਾਂਦਾ ਰਿਹਾ। ਤਾਂ ਮੈਂ ਸਮਝਦਾ ਵੀ ਗੁਰਦੇਵ ਰੁਪਾਣਾ ਜੀ ਇੱਕ ਮਧਰੇ ਕੱਦ ਵਾਲੇ ਕੱਦਾਵਰ ਲੇਖਕ ਸਨ। ਮਧਰੇ ਕੱਦ ਵਾਲੇ ਕੱਦਾਵਰ ਲੇਖਕ, ਕਿਉਂਕਿ ਕੱਦ ਉਹਨਾਂ ਦਾ ਦਰਮਿਆਨਾ ਸੀ, ਛੋਟਾ ਸੀ, ਪਰ ਉਹਨਾਂ ਦੀ ਜਿਹੜੀ ਲੇਖਣੀ ਆ ਉਹਦਾ ਕੋਈ ਸਾਨੀ ਨਹੀਂ।
ਉਹਨਾਂ ਦੀਆਂ ਕਹਾਣੀਆਂ ਨੂੰ ਜਦੋਂ ਆਪਾਂ, ਮੈਂ ਵੀ ਪੜ੍ਹੀਆਂ ਚਲੋ ਥੋੜ੍ਹਾ ਬਹੁਤ, ਤਾਂ ਉਹ ਇੱਕ ਵਿਸ਼ੇਸ਼ ਕਿਸਮ ਦੀ ਉਹਨਾਂ ਦੇ ਵਿੱਚ ਹੈ। ਤੇ ਜਦੋਂ ਆਮ ਖਾਸ ਛਪੀ ਇਹਨਾਂ ਦੀ, ਉਦੋਂ ਮੈਨੂੰ ਜਾਣ ਦਾ ਮੌਕਾ ਮਿਲਦਾ ਰਿਹਾ ਹੈਗਾ। ਪ੍ਰੀਤਪਾਲ ਜੀ ਬੈਠੇ ਆ, ਇਹਨਾਂ ਨੂੰ ਵੀ ਪਤਾ ਹੈ, ਵਕੀਲ ਸਾਹਿਬ ਨੂੰ। ਤਾਂ ਮੈਂ ਉਦੋਂ ਵੱਡੇ ਵੱਡੇ ਲੇਖ ਉਹਨਾਂ ਬਾਰੇ ਛਪੇ ਆਮ ਖਾਸ 'ਤੇ, ਜਦੋਂ ਅਵਾਰਡ ਮਿਲਿਆ, ਗਿਆਨਪੀਠ ਅਵਾਰਡ, ਹਾਂ ਹਾਂਜੀ, ਸਾਹਿਤ ਅਕਾਦਮੀ, ਸੌਰੀ, ਸਾਹਿਤ ਅਕਾਦਮੀ, ਸੌਰੀ, ਸਾਹਿਤ ਅਕਾਦਮੀ ਪੁਰਸਕਾਰ ਜਿਹੜਾ ਮਿਲਿਆ, ਤੇ ਉਦੋਂ ਵੱਡੇ ਵੱਡੇ ਲੇਖ ਛਪੇ। ਤਾਂ ਪ੍ਰੀਤਪਾਲ ਨੂੰ ਕਹਿੰਦੇ ਯਾਰ ਤੂੰ ਤਾਂ ਰਹਿਣ ਦੇ, ਮੈਂ ਉਹ ਕਟਿੰਗ ਲੈ ਜਾਣੀ ਤੇ ਉਹ ਯਾਰ ਪੜ੍ਹ ਕੇ ਸੁਣਾ ਫਿਰ ਕੇ ਸੀ। ਮੈਂ ਜੀ ਠੀਕ ਆ। ਫੇਰ ਵਿੱਚੋਂ ਕਿਸੇ ਨੇ ਲਿਖਿਆ, ਨਹੀਂ ਤੂੰ ਆਹ ਪਿਛਲੀਆਂ ਦੋ ਲਾਈਨਾਂ ਹੋਰ ਦੁਬਾਰਾ ਪੜ੍ਹੀ ਮਾੜਾ ਜਿਹਾ, ਇਹਨੇ ਕੀ ਲਿਖਿਆ ਮੇਰੇ ਬਾਰੇ। ਉਦੋਂ ਸਿਹਤ ਬਹੁਤੀ ਠੀਕ ਨਹੀਂ ਸੀ ਉਹਨਾਂ ਦੀ, ਪਾਈਪ ਲੱਗੀ ਹੋਈ ਸੀਗੀ, ਬਾਥਰੂਮ ਪਾਈਪ। ਤੇ ਉਹਨਾਂ ਨੂੰ ਮੈਨੂੰ ਮਤਲਬ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਉਹਨਾਂ ਦੇ ਨੇੜੇ ਰਿਹਾ ਹੈਗਾ, ਮੈਂ ਉਹਨਾਂ ਨੂੰ ਮਤਲਬ ਕੋਲੇ ਬੈਠ ਕੇ ਉਹਨਾਂ ਦੇ ਬਾਰੇ ਵੱਖ-ਵੱਖ ਲੇਖਕਾਂ ਨੇ ਜੋ ਭਾਵਨਾਵਾਂ ਪ੍ਰਗਟ ਕੀਤੀਆਂ, ਜਾਂ ਜਿਵੇਂ ਇੱਕ ਹੈਡਿੰਗ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਏਗਾ ਕਿ ਉਹ ਜਿਹੜਾ ਉਹ ਕਹਿੰਦੇ ਸੀਗੇ ਵੀ ਮੈਨੂੰ ਤਾਂ ਯਾਰ ਕੋਈ ਟਾਈਟਲ ਜਾਂ ਯਾਰ ਉਹੋ ਜਿਹਾ ਲਿਖਦੇ ਜੇ ਕੋਈ, ਜਿਵੇਂ ਰੋਹੀ 'ਚ ਉੱਗਿਆ ਜੰਡ, ਉਹ ਕਹਿੰਦੇ ਨਹੀਂ, ਉਹ ਹੈਡਿੰਗ ਕੱਢਿਆ ਸੀਗਾ ਗੋਰੀ ਦੇ, ਹਾਂ, ਗੋਰੀ ਦੇ ਹੱਥ 'ਤੇ ਸੂਹਾ ਗੁਲਾਬ ਗੁਰਦੇਵ ਰੁਪਾਣਾ। ਤਾਂ ਗੋਰੀ ਨਾਵਲ ਨਾਲ ਵੀ ਅਟੈਚ ਕਰਦਾ, ਪਰ ਬੜਾ ਵਧੀਆ ਹੈਡਿੰਗ ਕੱਢਿਆ। ਤਾਂ ਮਤਲਬ ਉਹ ਬਹੁਤ ਕੱਦਾਵਰ ਲੇਖਕ ਸਨ ਔਰ ਜਿੰਨਾ ਵੀ ਉਹਨਾਂ ਬਾਰੇ ਜ਼ਿਕਰ ਕਰਦੇ ਰਹੀਏ, ਮੈਂ ਸਮਝਦਾ ਵੀ ਉਹ ਥੋੜ੍ਹਾ ਹੈਗਾ। ਤਾਂ ਚਲੋ ਇੱਕ ਗੱਲ ਯਾਦ ਆ ਗਈ, ਕਿਉਂਕਿ ਆਪਾਂ ਪ੍ਰੋਗਰਾਮ ਵੀ ਇਹੀ ਹੈਡਿੰਗ ਰੱਖਿਆ ਹੋਇਆ ਵੀ ਯਾਦਾਂ ਗੁਰਦੇਵ ਰੁਪਾਣਾ ਦੀਆਂ। ਮੇਰਾ ਇੱਕ ਦੋਸਤ ਇਸ ਨੇੜਲੇ ਪਿੰਡ ਦਾ, ਤੇ ਉਹ ਈ ਟੀ ਟੀ ਕਰਦਾ ਸੀਗਾ ਫਰੀਦਕੋਟ। ਉੱਥੇ ਕੋਈ ਪੰਜਾਬੀ ਸਾਹਿਤ ਦਾ ਵਧੀਆ ਕੋਈ ਟੀਚਰ ਸੀਗਾ, ਤੇ ਉਹ ਕਹਿੰਦਾ ਵੀ ਤੂੰ ਕਿਹੜੇ ਇਲਾਕੇ ਚੋਂ ਆ? ਕਹਿੰਦਾ ਜੀ ਮੈਂ ਇੱਧਰ ਰੁਪਾਣੇ ਤੋਂ ਪਰਲੇ ਪਾਸੇ ਮੇਰਾ ਪਿੰਡ ਆ ਧੁੰਦੜ। ਕਹਿੰਦਾ ਠੀਕ ਹੈ, ਤੇ ਯਾਰ ਤੈਨੂੰ ਰੁਪਾਣੇ ਬਾਰੇ ਪਤਾ ਕੁਛ? ਗੁਰਦੇਵ ਰੁਪਾਣਾ ਜੀ ਲੇਖਕ ਹੈਗੇ ਆ ਜਾਂ ਨਾ ਰੁਪਾਣੇ ਦੇ ਲੇਖਕ ਕੌਣ ਆ? ਕਹਿੰਦੇ ਰੁਪਾਣੇ ਦਾ ਲੇਖਕ ਜਾਣਦਾ ਤੂੰ? ਕਹਿੰਦਾ ਹਾਂ ਜੀ ਮੈਂ ਜਾਣਦਾ। ਉਦੋਂ ਮੈਂ ਟੀਚਰ ਲੱਗਿਆ ਹੋਇਆ ਸੀ, ਪ੍ਰਾਇਮਰੀ ਟੀਚਰ ਸੀਗਾ, ਤੇ ਐਵੇਂ ਨਾ ਪੇਤਲੀ ਜਿਹੀ ਕਿਸਮ ਦੀਆਂ ਹਲਕੀਆਂ ਫੁਲਕੀਆਂ ਜਾਂ ਕੋਈ ਆਰਟੀਕਲ ਜੇ ਉਹ ਪੰਜਾਬੀ ਟ੍ਰਿਬਿਊਨ 'ਚ ਗਾਹੇ ਬਗਾਹੇ ਛਪ ਜਾਂਦੇ ਸੀ ਮੇਰੇ, ਤੇ ਉਹਨੂੰ ਪਤਾ ਸੀਗਾ ਵੀ ਇਹ ਛਪ ਜਾਂਦੇ ਆ। ਉਹਨੇ ਤਿੜਕੇ ਜੇ ਆਖਿਆ, ਕਹਿੰਦਾ ਕੇ ਸੀ ਰੁਪਾਣਾ। ਉਹਨੇ ਮਾਰਿਆ ਮੱਥੇ ਤੇ ਹੱਥ, ਉਹ ਕਹਿੰਦਾ ਤੈਨੂੰ ਇੰਨੀ ਗੱਲ ਦਾ ਨਹੀਂ ਪਤਾ ਗਾ। ਕਹਿੰਦਾ ਤੁਸੀਂ ਪੜ੍ਹਦੇ ਹੋ, ਸਟੂਡੈਂਟ ਹੈਗੇ ਹੋ, ਤੁਹਾਨੂੰ ਤੁਹਾਡੇ ਇਲਾਕੇ ਦੇ ਲੇਖਕ ਦਾ ਨਹੀਂ ਪਤਾ? ਕਹਿੰਦੇ ਉਹ ਇੱਕ ਗੁਰਦੇਵ ਰੁਪਾਣਾ। ਇਹ ਸੀ ਉਹਨਾਂ ਦਾ ਕੱਦ।
ਫਿਰ ਉਸ ਤੋਂ ਅੱਗੇ ਇੱਥੇ ਇੱਕ ਵਾਰੀ ਇਸੇ ਸਕੂਲ 'ਚ ਮੈਂ ਰਿਹਾ ਜੀ, ਤੇਰਾਂ ਸਾਲ ਇਸੇ ਸਰਵਿਸ ਕੀਤੀ ਆ, ਹੁਣ ਤਿੰਨ ਕੁ ਸਾਲ ਹੋਏ ਆ ਰਿਟਾਇਰ ਹੋਇਆ ਇੱਥੋਂ। ਤਾਂ ਇੱਥੇ ਵੀ ਇੱਕ ਵਾਰੀ ਸਮਾਗਮ ਕੀਤਾ ਸੀ, ਉਹ ਜਿਵੇਂ ਇਹਨਾਂ ਨੇ ਵੀ ਦੱਸਿਆ ਹੈਗਾ, ਉਹ ਮਾਨ ਸਨਮਾਨ ਤੋਂ ਭੱਜਦੇ ਜੇ ਸੀਗੇ ਵੀ ਯਾਰ ਮੈਂ ਨਹੀਂ ਜਾਂਦਾ ਜਾਂਦਾ ਯਾਰ, ਛੱਡੋ ਪਰਾਂ ਯਾਰ, ਕਿਤੇ ਕਹਾਣੀ ਨਹੀਂ ਭੇਜਣੀ ਯਾਰ, ਛੱਡੋ ਪਰਾਂ, ਮਤਲਬ ਉਹ ਹੈ ਨਹੀਂ ਸੀ ਉਹਨਾਂ ਵਿੱਚ ਉਹੋ ਜਿਹਾ। ਇੱਥੇ ਇੱਕ ਪ੍ਰੋਗਰਾਮ ਰੱਖਿਆ ਸੀਗਾ, ਉਹ ਬਾਹਰੋਂ ਆ ਕੇ ਉਹ ਆਪ ਸਨਮਾਨ ਕਰਕੇ ਗਏ ਸੀਗੇ। ਫਿਰ ਇੱਥੇ ਰਹਿੰਦਿਆਂ ਵੀ ਪ੍ਰੋਗਰਾਮ ਇੱਕ ਵਾਰੀ ਰੱਖਿਆ, ਅਤਰਜੀਤ ਲੇਖਕ ਹੈਗੇ ਨੇ ਪੰਜਾਬੀ ਦੇ ਬਠਿੰਡੇ ਤੋਂ, ਉਹ ਸਾਹਿਤ ਵੈਨ ਲੈ ਕੇ ਜਾਂਦੇ ਨੇ ਵੱਖ-ਵੱਖ ਥਾਵਾਂ 'ਤੇ, ਹੁਣ ਤਾਂ ਸ਼ਾਇਦ ਹਟ ਗਏ। ਅਤੇ ਉਹ ਆਏ ਇੱਥੇ ਇੱਕ ਬੱਚਿਆਂ ਦੇ ਰੂਬਰੂ ਹੋਏ, ਕਹਾਣੀਆਂ ਬਾਰੇ ਗੱਲਾਂ ਹੋਈਆਂ, ਬੱਚਿਆਂ ਬਾਰੇ ਗੱਲਾਂ ਹੋਈਆਂ, ਸਾਹਿਤ ਬਾਰੇ ਗੱਲਾਂ ਕੀਤੀਆਂ ਉਹਨਾਂ ਨੇ। ਤਾਂ ਉਹ ਮੈਨੂੰ ਪ੍ਰੋਗਰਾਮ ਤੋਂ ਬਾਅਦ ਕਹਿੰਦੇ, ਅਤਰਜੀਤ ਕਹਿੰਦੇ, ਯਾਰ ਕੇਸੀ ਇੱਥੇ ਨਾ ਗੁਰਦੇਵ ਰੁਪਾਣੇ ਦੇ ਘਰੇ ਜਾਣਾ ਸੀ, ਮੈਨੂੰ ਘਰ ਦਾ ਨਹੀਂ ਪਤਾ। ਮੈਂ ਕਿਹਾ ਵੀ ਚੱਲਦੇ ਹਾਂ, ਮੈਂ ਚੱਲਦਾ ਨਾਲ, ਮੈਨੂੰ ਪਤਾ ਘਰ ਦਾ। ਅਤੇ ਉਹ ਅਸੀਂ ਗਏ ਅਤੇ ਉਹ ਬੈਠੇ ਚੌਂਕੜੀ ਮਾਰ ਕੇ, ਉਹਨਾਂ ਦਾ ਜਿਵੇਂ ਪੱਕਾ ਟਿਕਾਣਾ ਸੀਗਾ ਡਬਲ ਬੈੱਡ 'ਤੇ, ਉੱਥੇ ਬੈਠੇ ਹੁੰਦੇ ਸੀਗੇ ਅਤੇ ਜਾਂ ਦਿਨ ਵੇਲੇ ਆਪਦਾ ਸੱਥ ਵਗੈਰਾ 'ਚ ਜਾਂਦੇ ਸੀ। ਅਤੇ ਗੁਰਦੇਵ ਰੁਪਾਣਾ ਜੀ ਦਾ ਕੱਦ ਵਾਕਈ ਇਸ ਤਰ੍ਹਾਂ ਵੱਡਾ, ਮੈਂ ਕਹਿੰਦਾ ਹੈਗਾ ਵੀ ਜਿੰਨੇ ਲੇਖਕ ਸੀਗੇ, ਨਵਰਾ ਘੁਗਿਆਣਵੀ ਸਾਹਿਬ ਹੋ ਗਏ, ਹੋਰ ਕਿੰਨੇ ਲੇਖਕ ਹੋ ਗਏ, ਬਾਕੀ ਸੁਭਾਸ਼ ਪ੍ਰਹਾਰ ਹੋ ਗਿਆ, ਅਤਰਜੀਤ ਹੋ ਗਿਆ, ਹੋਰ ਕਿੰਨੇ ਲੇਖਕ, ਉਹ ਮੱਕਾ ਬਣਿਆ ਹੋਇਆ ਸੀ ਉਹਨਾਂ ਦਾ ਘਰ। ਵੀ ਜਦੋਂ ਆਉਣਾ ਯਾਰ ਗੁਰਦੇਵ ਰੁਪਾਣੇ ਕੋਲ, ਜਦੋਂ ਕੋਈ ਬੈਠਾ ਹੋਣਾ ਗੁਰਦੇਵ ਰੁਪਾਣੇ ਕੋਲ, ਮਤਲਬ ਉਹ ਉਹਨਾਂ ਦਾ ਇੱਕ ਕੱਦ ਸੀਗਾ। ਉਹ ਕੱਦ ਕਾਹਦਾ ਬਣਿਆ? ਸਾਹਿਤ ਦੇ ਕਰਕੇ, ਵੀ ਕੱਦਾਵਰ ਲੇਖਕ ਸੀਗੇ ਵਾਕਈ, ਵੀ ਉਹਨਾਂ 'ਚ ਸੀ ਕੁਛ। ਔਰ ਇਸੇ ਕਰਕੇ ਆਪਾਂ ਜੁੜ ਬੈਠੇ ਹੈਗੇ ਹਾਂ ਵੀ ਵਾਕਿਆ ਜੇ ਉਹਨਾਂ ਦੇ ਵਿੱਚ ਸੀ ਕੋਈ ਤਾਂ ਆਪਾਂ ਬੈਠੇ ਹਾਂ, ਅਤੇ ਇਸੇ ਕਰਕੇ ਉਹਨਾਂ ਨੂੰ ਉਹ ਜਿਹੜਾ ਅਵਾਰਡ ਮਿਲਿਆ ਸੀਗਾ। ਤਾਂ ਵਾਕਿਆ ਹੀ ਮੈਂ ਕਹਿੰਦਾ ਵੀ ਉਹਨਾਂ ਦਾ ਘਰ ਆ ਜਿਹੜਾ ਉਹ ਲੇਖਕਾਂ ਦਾ ਮੱਕਾ ਕਹਿ ਸਕਦੇ ਹਾਂ ਆਪਾਂ। ਇੱਕ ਵਾਰੀ ਕਿਉਂਕਿ ਮੈਂ ਤਰਕਸ਼ੀਲ ਸੁਸਾਇਟੀ ਪੰਜਾਬ ਨਾਲ ਵੀ ਥੋੜ੍ਹਾ ਬਹੁਤ ਰਿਲੇਟਡ ਹੈਗਾ, ਮੈਂਬਰ ਆ ਉਹਨਾਂ ਦਾ, ਤਾਂ ਇੱਕ ਵਾਰੀ ਸਬੱਬ ਬਣਿਆ ਵੀ ਸੁਸਾਇਟੀ ਦੀ ਮੀਟਿੰਗ ਹੋਈ, ਫੈਸਲਾ ਹੋਇਆ ਵੀ ਇਹਨਾਂ ਦਾ ਜਲਦੇਵ ਨਾਲ ਨਾਵਲ ਆ ਜਿਹੜਾ ਉਹ ਆਪਾਂ ਛਾਪੀਏ। ਇਹਨਾਂ ਨਾਲ ਘਰੇ ਗੱਲਬਾਤ ਹੋਈ, ਚਰਚਾ ਹੋਈ ਵੀ ਆਪਾਂ ਜੀ ਸੁਸਾਇਟੀ ਵੱਲੋਂ ਤੁਹਾਡਾ ਨਾਵਲ ਛਾਪਣਾ। ਉਹ ਕਹਿੰਦੇ ਛਾਪ ਲਓ। ਯਕੀਨ ਉਹਦੇ ਵਿੱਚ ਉਹਨਾਂ ਨੇ ਜਦੋਂ ਜਿਹੜੇ ਮੈਂਬਰਾਂ ਨੇ ਉਹਦਾ ਬਣਾਇਆ ਸੀਗਾ, ਕਮੇਟੀ ਜਿਹੀ ਬਣਾਈ, ਅਤੇ ਉਹਦੇ ਵਿੱਚ ਕਹਿੰਦੇ ਵੀ ਯਾਰ ਆਹ ਦੋ ਲਾਈਨਾਂ ਨਾ ਜੇ ਕੱਟੀਆਂ ਜਾਣ ਤਾਂ ਜ਼ਿਆਦਾ ਠੀਕ ਆ। ਰੁਪਾਣਾ ਸਾਹਿਬ ਨਾਲ ਗੱਲ ਕੀਤੀ, ਕਹਿੰਦਾ ਵੀ ਇਹ ਦੋ ਲਾਈਨਾਂ ਨਹੀਂ ਕੱਟੀਆਂ ਜਾਂਦੀਆਂ, ਨਾਵਲ ਛਾਪਣਾ ਛਾਪੋ, ਨਹੀਂ ਛਾਪਣਾ ਨਾ ਛਾਪੋ, ਪਰ ਇਹ ਦੋ ਲਾਈਨਾਂ ਨਹੀਂ ਕੱਟੀਆਂ ਜਾ ਸਕਦੀਆਂ। ਤਾਂ ਉਹ ਦੋ ਲਾਈਨਾਂ ਵਿੱਚ ਸ਼ਾਮਲ ਕਰਨੀਆਂ ਹੀ ਪਈਆਂ, ਕਿਉਂਕਿ ਗੁਰਦੇਵ ਰੁਪਾਣਾ ਜੀ ਜਿੱਥੇ ਮਤਲਬ ਖੜ੍ਹ ਗਏ ਤਾਂ ਇਹਦਾ ਮਤਲਬ ਖੜ੍ਹ ਗਏ। ਉਹ ਕਹਿੰਦੇ ਮੈਂ ਆਪਦੀ ਰੂਹ ਦੇ ਨਾਲ ਲਿਖਿਆ ਹੈਗਾ, ਆਪਦੇ ਮਨ ਦੇ ਨਾਲ ਲਿਖਿਆ ਹੈਗਾ, ਦਿਲੋਂ ਲਿਖੀਆਂ ਇਹ ਲਾਈਨਾਂ, ਮੈਂ ਐਵੇਂ ਨਹੀਂ ਲਿਖੀਆਂ।
ਤਾਂ ਉਹ ਬੜੇ ਤਰਾਸ਼ ਕੇ ਲਿਖਦੇ ਸੀ, ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਵੀ ਕਈ ਕਈ ਵਾਰੀ ਉਹ ਇਹ ਇੱਕ ਸਾਧਨਾ ਸੀਗੀ ਤੇ ਉਹਨਾਂ ਨੇ ਸਾਧਨਾ ਬੜੀ ਕੀਤੀ ਆ। ਉਹ ਸਾਧਨਾ ਦੇ ਵਿੱਚੋਂ ਉਹਨਾਂ ਨੇ ਲਿਖਿਆ ਭਾਵੇਂ ਘੱਟ ਆ, ਜਿਵੇਂ ਕਹਿੰਦੇ ਨੇ ਵੀ ਤੁਰਨਾ ਮੜਕ ਦੇ ਨਾਲ ਤੇ ਦੋ ਪੈਰ ਘੱਟ ਤੁਰਨਾ, ਤੇ ਦੋ ਪੈਰ ਘੱਟ ਭਾਵੇਂ ਤੁਰੇ ਆ, ਕਿਤਾਬਾਂ ਦੇ ਢੇਰ ਭਾਵੇਂ ਨਹੀਂ ਲਾਏ ਉਹਨਾਂ ਨੇ, ਪਰ ਜਿੰਨੀਆਂ ਵੀ ਲਿਖੀਆਂ, ਜਿੰਨਾ ਵੀ ਉਹਨਾਂ ਨੇ ਸਾਹਿਤ ਦੀ ਰਚਨਾ ਕੀਤੀ ਆ, ਉਹ ਬਾਕਮਾਲ ਆ, ਉਹਦਾ ਕੋਈ ਸਾਨੀ ਨਹੀਂ ਹੈ। ਇਸ ਤੋਂ ਅੱਗੇ ਕੁਝ ਗੱਲਾਂ ਹੋਰ, ਜਿਵੇਂ ਉਹ ਇੱਥੇ ਮਿਲਦੇ ਰਹਿੰਦੇ ਸੀ, ਮੇਰੇ ਕੋਲ ਵੀ ਇੱਕ ਦੋ ਵਾਰ ਘਰੇ ਵੀ ਆਏ ਆ, ਗੱਲਾਂ ਬਾਤਾਂ ਕਰਦੇ ਰਹੇ, ਬੈਠੇ ਰਹੇ ਆ। ਉਦੋਂ ਸਿਹਤ ਠੀਕ ਸੀਗੀ। ਜਦੋਂ ਸਿਹਤ ਠੀਕ ਸੀਗੀ ਉਦੋਂ ਉਹਨਾਂ ਨੇ ਹੱਥ 'ਚ ਛੋਟੀ ਜਿਹੀ ਖੁੰਡੀ ਜਿਹੀ ਹੋਣੀ ਜਾਂ ਸੋਟੀ ਜਿਹੀ ਟਾਈਪ, ਤੇ ਉਹ ਸੱਥ ਦੇ ਵਿੱਚ ਵੀ ਚਲੇ ਜਾਣਾ, ਪਿੰਡ ਦੇ ਵਿੱਚ ਤੁਰਦੇ ਫਿਰਦੇ ਰਹਿਣਾ, ਗੇੜਾ ਕੱਢਦੇ ਰਹਿਣਾ, ਮਿਲਦੇ ਰਹਿਣਾ। ਤਾਂ ਉਹਨਾਂ ਦੀਆਂ ਕਹਾਣੀਆਂ ਦੇ ਵਿੱਚ, ਉਹਨਾਂ ਦੇ ਨਾਵਲਾਂ ਦੇ ਵਿੱਚ ਸਾਰੇ ਪਾਤਰ ਪਿੰਡ ਰੁਪਾਣੇ ਦੇ ਹੀ ਆ, ਆਸ-ਪਾਸ ਦੇ ਹੀ ਆ, ਇਸ ਇਲਾਕੇ ਦੇ ਹੀ ਆ, ਕਿਉਂਕਿ ਉਹ ਪੇਂਡੂ ਮਤਲਬ ਜੀਵਨ ਦੇ ਵਿੱਚ ਮਨੋਂ ਜੁੜੇ ਹੋਏ ਸੀਗੇ, ਜ਼ਮੀਨ ਨਾਲ ਜੁੜੇ ਹੋਏ ਸੀ ਸ਼ੁਰੂ ਤੋਂ ਹੀ, ਤੇ ਇੱਥੋਂ ਹੀ ਪਾਤਰ ਲਏ ਆ। ਇੱਕ ਕਾਸਟਿਜ਼ਮ ਤੇ ਚਲੋ ਆ ਗਿਆ ਸੰਤੋ ਬੌਰਨੀ ਜਿਹੜਾ ਡਾਕਟਰ ਲਿਖਿਆ ਹੋਇਆ, ਉਹ ਸਾਡੇ ਇੱਥੋਂ ਨਾਲ ਹੀ ਆ। ਜਲਦੇਵ ਦੇ ਵਿੱਚ ਜਿਹੜਾ ਪਾਤਰ ਹੈਗਾ ਮੇਨ ਆ, ਉਹ ਵੀ ਇੱਥੋਂ ਹੀ ਆ ਸਾਡੇ। ਉਹ ਹੁਣ ਭਾਵੇਂ ਡੈਥ ਹੋ ਗਈ, ਉਹਦੇ ਜਵਾਕਾਂ ਨੇ ਅਗਾਂਹ ਭੰਡਾਰੇ ਭੰਡੋਰੇ ਸ਼ੁਰੂ ਕਰਤੇ। ਮਤਲਬ ਕਹਿਣ ਦਾ ਇਹ ਆ ਵੀ ਉਹਨਾਂ ਦੇ ਜਿੰਨੇ ਵੀ ਕਹਾਣੀਆਂ ਦੇ ਪਾਤਰ ਆ ਜਾਂ ਹੋਰ ਆ, ਉਹ ਆਸੇ ਪਾਸੇ ਚੌਗਿਰਦੇ ਦੇ ਵਿੱਚੋਂ ਹੀ ਉਹਨਾਂ ਨੇ ਚੁਣੇ ਹੋਏ ਆ ਔਰ ਪਿੰਡ ਦੇ ਵਿੱਚੋਂ ਲਏ ਹੋਏ ਆ। ਸੱਥ ਦੇ ਵਿੱਚ ਤਾਂ ਕਈ ਵਾਰੀ ਉਹ ਜਾ ਕੇ ਤਾਸ਼ ਦਾ ਪੱਤਾ ਵੀ ਖੜਕਾ ਆਉਂਦੇ ਸੀਗੇ ਉੱਥੇ। ਫਿਰ ਉਹਨਾਂ ਦੀ ਆਵਾਜ਼ ਦੇ ਵਿੱਚ ਬੜਾ ਗੜਕਾ ਸੀਗਾ, ਭਾਵੇਂ ਅਖੀਰਲੇ ਸਮੇਂ 'ਤੇ ਕਾਫੀ ਕਮਜ਼ੋਰ ਹੋ ਗਏ ਸੀ, ਪਰ ਉਹਨਾਂ ਦੀ ਆਵਾਜ਼ ਦੇ ਵਿੱਚ ਗੜਕਾ ਜਿਹੜਾ ਨਾ ਉਹ ਬਰਕਰਾਰ ਸੀਗਾ, ਬਹੁਤ ਵਧੀਆ ਸੀਗਾ। ਤਾਂ ਇਹੋ ਜਿਹੀਆਂ ਕੁਛ ਗੱਲਾਂ ਬਾਤਾਂ ਸਨ। ਤੇ ਇੱਕ ਵਾਰੀ ਚਲੋ ਹੋਰ ਗੱਲ ਸਾਂਝੀ ਕਰਨਾ ਮੈਂ। ਇੱਕ ਵਾਰੀ ਗੱਲ ਚੱਲੀ, ਕਹਿੰਦੇ ਜੀ ਵੈਸੇ ਹੀ ਪ੍ਰੀਤ ਵੀ ਬੈਠਾ ਸੀਗਾ ਤੇ ਗੱਲਾਂ ਬਾਤਾਂ ਚੱਲ ਪਈਆਂ, ਮਿੱਠੂ ਵੀ ਬੈਠਾ ਸੀਗਾ, ਤੇ ਕਹਿੰਦੇ ਯਾਰ ਗੱਲਾਂ ਪਤਾ ਨਹੀਂ ਕਿਹੜੇ ਕਿਹੜੇ ਹਿਸਾਬ ਨਾਲ ਚੱਲੀਆਂ ਤੇ ਉਹ ਗੱਲ ਪ੍ਰੀਤ 'ਤੇ ਆ ਗਈ। ਕਹਿੰਦੇ ਹਾਂ ਇੱਥੇ ਆਪਣੇ ਆਸੇ-ਪਾਸੇ ਪ੍ਰੀਤ ਬਹੁਤ ਹੈਗੇ ਆ। ਕਹਿੰਦੇ ਇੱਕ ਤਾਂ ਗੁਰਸੇਵਕ ਪ੍ਰੀਤ ਆ, ਬੇਬਾਕੀ ਦੀ ਗੱਲ ਕਰਦਾ ਉਹਨਾਂ ਦੀ ਮੈਂ, ਇੱਕ ਤਾਂ ਗੁਰਸੇਵਕ ਪ੍ਰੀਤ ਆ, ਇੱਕ ਭੁਪਿੰਦਰ ਕੌਰ ਪ੍ਰੀਤ ਆ, ਇੱਕ ਆ ਸਾਡੇ ਵਾਲਾ ਪ੍ਰੀਤ ਆ। ਕਹਿੰਦਾ ਪ੍ਰੀਤ ਬਾਹਲੇ ਆ, ਪਰ ਇਹਨਾਂ ਵਿੱਚ ਪ੍ਰੀਤ ਤਾਂ ਹੈ ਨਹੀਂ ਕਿਸੇ 'ਚ ਵੀ। ਮਤਲਬ ਉਹ ਸਪਸ਼ਟ ਤੇ ਬੇਬਾਕ ਇਸ ਗੱਲ ਦੇ ਵਿੱਚ ਸੀਗੇ ਵੀ ਯਾਰ ਜਿਹੜੀ ਹੈਗੀ ਆ ਗੱਲ ਨਾ ਉਹਨਾਂ ਨੇ ਦਿਲ 'ਚ ਨਹੀਂ ਰੱਖਣੀ, ਛੁਪਾ ਕੇ ਜੇ ਨਹੀਂ ਰੱਖਣੀ, ਉਹਨਾਂ ਨੇ ਕਹਿ ਦੇਣੀ ਆ। ਤਾਂ ਇਸੇ ਤਰ੍ਹਾਂ ਹੀ ਮਤਲਬ ਮੈਂ ਉਹਨਾਂ ਦੇ ਕੱਦ ਦੀ ਵੀ ਗੱਲ ਕਰ ਰਿਹਾ ਸੀਗਾ। ਇੱਕ ਵਾਰੀ ਮੈਂ ਤੇ ਇੱਕ ਮੇਰਾ ਦੋਸਤ ਰਾਮਸਵਰਨ ਲੱਖੇ ਵਾਲੀ, ਅਸੀਂ ਘੋਲੀਆ ਕਲਾਂ ਚਲੇ ਗਏ, ਉੱਥੇ ਡਾਕਟਰ ਸੁਰਜੀਤ ਬਰਾੜ ਦੇ ਘਰੇ ਚਲੇ ਗਏ। ਮੈਂ ਤਾਂ ਜਾਣਦਾ ਨਹੀਂ ਸੀ ਬਰਾੜ ਸਾਹਿਬ ਨੂੰ। ਤੇ ਰਾਮਸਵਰਨ ਨੂੰ ਪੁੱਛਦੇ ਆ ਸੁਰਜੀਤ ਬਰਾੜ, ਕਹਿੰਦੇ ਯਾਰ ਆਹ ਮੁੰਡਾ ਕੌਣ ਆ? ਕਹਿੰਦੇ ਜੀ ਇਹ ਮੁੰਡਾ ਕੇ ਸੀ ਰੁਪਾਣਾ, ਰੁਪਾਣੇ ਪਿੰਡ ਦਾ ਹੈਗਾ ਮੁੰਡਾ, ਟੀਚਰ ਲੱਗਿਆ ਹੋਇਆ।
ਕਹਿੰਦੇ ਠੀਕ ਆ। ਮੈਨੂੰ ਕਹਿੰਦੇ ਗੁਰਦੇਵ ਰੁਪਾਣਾ ਜੀ ਨੂੰ ਜਾਣਦੇ ਆ? ਮੈਂ ਹਾਂਜੀ, ਬਿਲਕੁਲ ਚੰਗੀ ਤਰ੍ਹਾਂ ਜਾਣਦਾ। ਤੇ ਉਹ ਉਦੋਂ ਹੀ ਉਹਨਾਂ ਦਾ ਘਰ ਸੀਗਾ ਕਾਫੀ ਵੱਡਾ ਸਾਰਾ, ਜਿਵੇਂ ਆਮ ਜ਼ਿਮੀਂਦਾਰ ਫੈਮਿਲੀ 'ਚ ਤਾਂ ਵੱਡਾ ਸਾਰਾ ਵਿਹੜਾ ਹੁੰਦਾ, ਇੱਕ ਪਾਸੇ ਪਸ਼ੂ ਬੰਨੇ ਆ, ਇੱਕ ਪਾਸੇ ਟਰੈਕਟਰ ਖੜਾ ਹੈਗਾ, ਤੇ ਉਹਨਾਂ ਦੇ ਕਮਰਿਆਂ ਦੇ ਵਿੱਚ ਵੀ ਕਿਤਾਬਾਂ ਹੀ ਭਰੀਆਂ ਪਈਆਂ, ਅਲਮਾਰੀ ਦੀਆਂ ਕਿਤਾਬ ਅਲਮਾਰੀਆਂ ਭਰੀਆਂ ਪਈਆਂ, ਮੰਜਿਆਂ ਦੇ ਉੱਤੇ ਪੇਪਰ ਲਿਖੇ ਪਏ ਆ, ਉਹ ਥੱਬਿਆਂ ਦੇ ਥੱਬੇ ਬੰਨੇ ਪਏ ਆ, ਕਿਤਾਬਾਂ ਪਈਆਂ। ਤੇ ਤੁਰੰਤ ਹੀ ਉਹ ਡਾਕਟਰ ਸਾਹਿਬ, ਡਾਕਟਰ ਸੁਰਜੀਤ ਬਰਾੜ ਕਿਤਾਬ ਚੱਕ ਲਿਆ, ਕਹਿੰਦੇ ਮੈਂ ਆਹ ਪੜ੍ਹ ਰਿਹਾ ਤੇ ਇਸ 'ਤੇ ਮੈਂ ਲਿਖਣਾ ਹੈਗਾ। ਤੇ ਹੋਰ ਵੀ ਦੋ ਤਿੰਨ ਕਿਤਾਬਾਂ ਚੱਕ ਲਏ। ਕਹਿੰਦੇ ਗੁਰਦੇਵ ਰੁਪਾਣਾ ਜੀ ਦਾ ਜਿਹੜਾ ਸਾਹਿਤ ਦੇ ਵਿੱਚ ਕਾਹਦਾ, ਕਹਿੰਦੇ ਜਦੋਂ ਪੰਜਾਬੀ ਕਹਾਣੀ ਦੀ ਗੱਲ ਤੁਰੂਗੀ, ਪੰਜਾਬੀ ਸਾਹਿਤ ਦੀ ਗੱਲ ਤੁਰੂਗੀ, ਗੁਰਦੇਵ ਰੁਪਾਣੇ ਨੂੰ ਤੁਸੀਂ ਪਾਸੇ ਨਹੀਂ ਕਰ ਸਕਦੇ। ਕਹਿੰਦੇ ਗੁਰਦੇਵ ਰੁਪਾਣਾ ਜੀ ਦਾ ਇੱਕ ਵਿਸ਼ੇਸ਼ ਸਥਾਨ ਹੈਗਾ ਸਾਹਿਤ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ, ਔਰ ਉਹ ਰਹੇਗਾ, ਹਮੇਸ਼ਾ ਰਹੇਗਾ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ, ਤਾਂ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਹੋਰ ਵੀ ਬੁਲਾਰਿਆਂ ਨੇ ਬੋਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨਾ ਕੁ ਮੈਂ ਬੋਲ ਸਕਿਆ, ਕਿ ਕੋਈ ਗਲਤੀ ਰਹਿ ਗਈ ਹੋਵੇ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ।